ਸਵਾਗਤ ਹੈ ਜੀ ਆਪਣੇ ਪੇਜ ਤੇ ਚੈਨਲ ਤੇ। ਅੱਜ ਦੀ ਵੀਡੀਓ ਪਿੰਡ ਬੁਰਜ ਡੱਲਾ ਜ਼ਿਲ੍ਹਾ ਬਠਿੰਡਾ ਤੋਂ ਹੈ ਤੇ ਇੱਥੇ ਆਹ ਜਾਨਵਰ ਵਿਕਾਊ ਆ। ਕੁੱਲ ਨਗ ਛੋਟੇ ਵੱਡੇ ਸਤਾਰਾਂ ਅਠਾਰਾਂ ਨਗ ਹੈ ਜੀ। ਤੁਹਾਨੂੰ ਜਾਣਕਾਰੀ ਦਿੰਦੇ ਆ। ਸੁਖਦੇਵ ਸਿੰਘ ਬੁਰਜ ਡੱਲੇ ਤੋਂ ਹੈ ਤੇ ਇਹਨਾਂ ਤੋਂ ਪੁ- ਪੁੱਛਦੇ ਆ ਵੀ ਕੀ ਹਿਸਾਬ ਕਿਤਾਬ ਆ। ਹਾਂਜੀ, ਦੱਸੋ ਜੀ, ਕਿੰਨੇ ਨਗ ਹੈ ਜੀ? ਕਿਵੇਂ?
ਸਤਾਰਾਂ ਨਗ ਵੱਡੇ ਆ ਜੀ।
ਠੀਕ ਹੈ ਜੀ।
ਇੱਕ ਇਹਦੇ ਚ ਬੱਕਰਾ ਪਿਓਰ ਬੀਟਲ ਕਾਲਾ।
ਠੀਕ ਹੈ ਜੀ, ਬੀਟਲ, ਠੀਕ ਹੈ, ਹਾਂਜੀ।
ਦਸ ਬੱਕਰੀਆਂ ਦੂਜੇ ਤੀਜੇ ਸੂਏ, ਪੰਜ ਪੱਠਾਂ ਨੇ ਉਹ ਪਹਿਲੇ ਸੂਏ।
ਠੀਕ। ਠੀਕ ਹੈ ਜੀ।
ਇੱਕ ਪੱਠ ਸੂਣ ਵਾਲੀ ਹੈ ਪਹਿਲੇ ਸੂਏ।
ਠੀਕ ਹੈ ਜੀ। ਤੇ ਬੀਟਲ?
ਸਤਾਰਾਂ ਬੱਚੇ ਆ ਮਗਰ।
ਸਤਾਰਾਂ ਬੱਚੇ ਤੇ ਬੱਚੇ ਆਪਣੇ ਬੀਟਲ ਕਿੰਨੇ ਆ ਜੀ?
ਬੀਟਲ ਹੈਗੇ ਅੱਧੇ ਕੁ ਨਗ।
ਅੱਧੇ ਕੁ ਨਗ ਹੈ ਤੇ ਉਹ ਬੱਕਰਾ ਵੀ ਉਹੀ ਹੈ ਥੋੜਾ ਬੀਟਲ ਹੀ ਹੈ।
ਹਾਂ, ਉਹ ਬੀਟਲ ਆ ਪਿਓਰ ਜਮਾ।
ਠੀਕ ਹੈ ਜੀ।
ਹਾਂ।
ਤੇ ਮਾੜਾ ਐਡਰੈਸ ਦੱਸ ਦਿਓ ਜੀ ਆਪਦਾ, ਪਿੰਡ ਕਿਹੜਾ ਤੁਹਾਡਾ, ਕਿਵੇਂ?
ਸੁਖਦੇਵ ਸਿੰਘ, ਪਿੰਡ ਬੁਰਜ ਡੱਲਾ।
ਸੁਖਦੇਵ ਸਿੰਘ, ਪਿੰਡ ਬੁਰਜ ਡੱਲਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਤੇ ਇੱਕ ਨੰਬਰ ਫੋਨ ਨੰਬਰ ਵੀ ਦੱਸ ਦਿਓ ਜੀ।
ਅਠਾਸੀ ਸੱਤ ਇੱਕੀ ਇਕਹੱਤਰ ਜ਼ੀਰੋ ਤੇਤੀ।
ਅਠਾਸੀ ਸੱਤ ਸੌ ਇੱਕੀ, ਠੀਕ ਹੈ। ਇਕਹੱਤਰ ਜ਼ੀਰੋ ਤੇਤੀ। ਹਾਂਜੀ, ਤੁਸੀਂ ਇਹਨਾਂ ਨਾਲ ਕਨੈਕਟ ਕਰ ਸਕਦੇ ਹੋ। ਤੇ ਰੇਟ ਆ ਜਿਹੜਾ ਇਹਨਾਂ ਦਾ ਬਾਈ ਜੀ ਮੌਕੇ ਤੇ ਹੋਊਗਾ ਜੀ?
ਮੌਕੇ ਤੇ ਹਾਂ, ਸਾਰੀ ਢੇਰੀ ਦੀ ਮੌਕੇ ਤੇ ਕਰ।
ਮੌਕੇ ਤੇ ਕਹਿੰਦੇ ਬਾਈ, ਕਹਿੰਦੇ ਵੀ ਰੇਟ ਕਰ ਲਾਂਗੇ ਜੀ। ਧੰਨਵਾਦ ਜੀ।